ਅੱਜ ਤੱਕ ਆਪਾਂ ਜਿੰਨੇ ਚਾਰਿਆਂ ਦੇ ਉੱਤੇ ਗੱਲ ਕੀਤੀ ਆ, ਉਹਨਾਂ ਸਾਰੇ ਚਾਰਿਆਂ ਦੇ ਵਿੱਚੋਂ ਟੌਪ ਦਾ ਚਾਰਾ ਆ। ਇਹਨੂੰ ਤੁਸੀਂ ਚਾਰਿਆਂ ਦੀ ਰਾਣੀ ਕਹਿ ਲਓ। ਇਹ ਪਸ਼ੂਆਂ ਦੇ ਬਦਾਮ, ਅਖਰੋਟ, ਪਸ਼ੂਆਂ ਦੇ ਸੁੱਕੇ ਮੇਵੇ ਕਹਿ ਸਕਦੇ ਆ। ਇਹ ਜਿਹੜਾ ਚਾਰਾ ਆ, ਇਹ ਪ੍ਰੋਟੀਨ, ਖਣਿਜ, ਆਇਰਨ, ਕੈਲਸ਼ੀਅਮ ਤੇ ਕਈ ਵਿਟਾਮਿਨਾਂ ਦੇ ਨਾਲ ਭਰਪੂਰ ਆ। ਇਹ ਪਸ਼ੂਆਂ ਦਾ ਸੰਪੂਰਨ ਚਾਰਾ ਆ, ਯਾਨੀ ਇਹਦੇ ਵਿੱਚ ਤੱਤਾਂ ਦੀ ਕੋਈ ਕਮੀ ਨਹੀਂ, ਬਹੁਤ ਜ਼ਿਆਦਾ ਤੱਤ ਪਾਏ ਜਾਂਦੇ। ਤੋ ਆਜੋ ਫਿਰ ਆਪਾਂ ਗੱਲ ਕਰਦੇ ਹਾਂ ਫਲੀਦਾਰ ਚਾਰੇ ਲੂਸਣ ਦੇ ਬਾਰੇ। ਕਿਸੇ ਵੀ ਤਰ੍ਹਾਂ ਦੀ ਜ਼ਮੀਨ 'ਚ ਲੂਸਣ ਹੋ ਸਕਦਾ। ਇਹਦੇ ਵਿੱਚ ਬਜ਼ੁਰਗ ਰਲਾਉਂਦੇ ਹੁੰਦੇ ਸੀਗੇ ਸਰੋਂ। ਪਹਿਲੀ ਕਟਾਈ ਹੁੰਦੀ ਇਸ ਫਸਲ ਦੀ, ਉਹ ਤੁਸੀਂ ਇਹਦੀ ਬਿਜਾਈ ਤੋਂ ਸੱਤਰ ਪਝੱਤਰ ਦਿਨ ਬਾਅਦ ਕਰੋ। ਪ੍ਰੋਟੀਨ ਦੀ ਜਿਹੜੀ ਮਾਤਰਾ ਆ, ਉਹ ਅਠਾਰਾਂ ਤੋਂ ਲੈ ਕੇ ਬਾਈ ਪਰਸੈਂਟ ਤੱਕ ਮੰਨੀ ਜਾਂਦੀ ਹੈ। ਭਰਪੂਰ ਮਾਤਰਾ 'ਚ ਕੈਲਸ਼ੀਅਮ, ਵਿਟਾਮਿਨ, ਆਇਰਨ, ਫਾਸਫੋਰਸ ਪਾਏ ਜਾਂਦੇ ਨੇ। ਤੀਹ ਤੋਂ ਪੈਂਤੀ ਪ੍ਰਤੀਸ਼ਤ ਤੱਕ ਕਾਰਬੋਹਾਈਡਰੇਟ ਹੁੰਦੀ ਹੈ। Vitamin A, D, E, K ਤੇ ਬੀ ਕੰਪਲੈਕਸ ਵਿਟਾਮਿਨ ਪਾਏ ਜਾਂਦੇ। ਵੀਹ ਤੋਂ ਪੱਚੀ ਪਰਸੈਂਟ ਤੱਕ ਸੁੱਕਾ ਪਦਾਰਥ ਹੁੰਦਾ, ਯਾਨੀ ਕਿ ਡਰਾਈ ਮੈਟਰ। ਉਹਦੇ ਨਾਲ ਦੁੱਧ ਵੱਧਦਾ। ਕੱਲਾ ਦੁੱਧ ਨਹੀਂ ਵੱਧਦਾ, ਦੁੱਧ ਦੇ ਵਿੱਚ ਫੈਟ ਵੱਧਦੀ, ਯਾਨੀ ਕਿ ਚਰਬੀ ਵੱਧਦੀ। ਤੇ ਤੁਹਾਡਾ ਜਿਹੜਾ ਦੁੱਧ ਆ, ਉਹ ਚੰਗੇ ਰੇਟ ਤੇ ਵਿਕੂਗਾ, ਤੁਹਾਡੀ ਜੇਬ 'ਚ ਚਾਰ ਵਧੀਆ ਪੈਸੇ ਆਉਣਗੇ ਜਦੋਂ ਉਹਦੀ ਫੈਟ ਵਧੀਆ ਹੋਊਗੀ। ਪਿਆਰੇ ਦੋਸਤੋ, ਅੱਜ ਆਪਾਂ ਇੱਕ ਇਹੋ ਜਿਹੇ ਚਾਰੇ ਦੇ ਉੱਤੇ ਗੱਲ ਕਰਨ ਲੱਗੇ ਆ, ਜਿਹੜਾ ਅੱਜ ਤੱਕ ਆਪਾਂ ਜਿੰਨੇ ਚਾਰਿਆਂ ਦੇ ਉੱਤੇ ਗੱਲ ਕੀਤੀ ਆ, ਉਹਨਾਂ ਸਾਰੇ ਚਾਰਿਆਂ ਦੇ ਵਿੱਚੋਂ ਟੌਪ ਦਾ ਚਾਰਾ ਆ ਤੇ ਇਹਨੂੰ ਤੁਸੀਂ ਚਾਰਿਆਂ ਦੀ ਰਾਣੀ ਕਹਿ ਲਓ, ਵੈਸੇ ਰਾਜਾ ਵੀ ਕਹਿ ਲਓ, ਕੋਈ ਚੱਕਰ ਨਹੀਂ। ਇਹ ਪਸ਼ੂਆਂ ਦੇ ਬਦਾਮ, ਅਖਰੋਟ ਜਾਂ ਪਸ਼ੂਆਂ ਦੇ ਸੁੱਕੇ ਮੇਵੇ ਕਹਿ ਸਕਦੇ ਆ। ਐਡਾ ਟੌਪ ਦਾ ਚਾਰਾ। ਇਹ ਚਾਰਾ ਵਿਸ਼ੇਸ਼ ਤੌਰ ਦੇ ਉੱਤੇ ਘੋੜਿਆਂ ਦੇ ਲਈ, ਬਲਦਾਂ ਦੇ ਲਈ, ਦੁਧਾਰੂ ਪਸ਼ੂ ਆ ਉਹਨਾਂ ਦੇ ਲਈ ਸਮਝ ਲਿਓ ਖਾਸ ਤੌਰ ਤੇ। ਵੈਸੇ ਬਲਦਾਂ ਤੇ ਘੋੜਿਆਂ ਦੇ ਲਈ ਤਾਂ ਇਹ ਬਹੁਤ ਜ਼ਿਆਦਾ ਵਧੀਆ ਆ। ਪੱਛਮੀ ਦੇਸ਼ਾਂ ਦੇ ਵਿੱਚ ਇਸ ਨੂੰ ਅਲਫ ਆਲਫਾ ਕਹਿ ਦਿੰਦੇ ਆ, ਪਰ ਆਪਣੇ ਲੋਕ ਇਹਨੂੰ ਕਹਿੰਦੇ ਨੇ ਲੂਸਣ, ਰਿਜਕਾ ਵੀ ਕਹਿ ਦਿੰਦੇ ਆ, Chataala ਵੀ ਕਹਿ ਦਿੰਦੇ ਆ। ਇਹ ਪ੍ਰੋਟੀਨ, ਖਣਿਜ, ਆਇਰਨ, ਕੈਲਸ਼ੀਅਮ ਤੇ ਕਈ ਵਿਟਾਮਿਨਾਂ ਦੇ ਨਾਲ ਭਰਪੂਰ ਆ। ਇਸ ਚਾਰੇ ਨੂੰ ਤੁਸੀਂ ਕਹਿ ਸਕਦੇ ਆ ਕਿ ਇਹ ਪਸ਼ੂਆਂ ਦਾ ਸੰਪੂਰਨ ਚਾਰਾ ਆ। ਤੋ ਆਜੋ ਫਿਰ ਆਪਾਂ ਗੱਲ ਕਰਦੇ ਹਾਂ ਫਲੀਦਾਰ ਚਾਰੇ ਲੂਸਣ ਦੇ ਬਾਰੇ। ਕਦੋਂ ਬੀਜਿਆ ਜਾਂਦਾ, ਕਿਵੇਂ ਬੀਜਿਆ ਜਾਂਦਾ ਤੇ ਇਸ ਦੇ ਕੀ ਕੀ ਫਾਇਦੇ ਨੇ। ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਇਹਦੀਆਂ ਕਿਸਮਾਂ ਦੇ ਬਾਰੇ। ਤੋਂ ਕਿਸਮਾਂ ਦੇ ਬਾਰੇ ਜੇ ਮੈਂ ਗੱਲ ਕਰਦਾ ਹਾਂ ਨਾ, ਤਾਂ ਸਭ ਤੋਂ ਪਹਿਲੀ ਜਿਹੜੀ ਮੇਰੇ ਪੜ੍ਹਨ ਚ ਆਈਆਂ ਕਈ ਕਿਸਮਾਂ ਨੇ, ਪਰ ਪਹਿਲੀ ਕਿਸਮ ਜਿਹੜੀ ਆ ਉਹ ਐਲ ਐਲ ਕੰਪੋਜ਼ਿਟ ਪੰਜ ਆ। ਐਲ ਐਲ ਕੰਪੋਜ਼ਿਟ ਪੰਜ ਇਹੋ ਜਿਹੀ ਕਿਸਮ ਹੈ ਜਿਹੜੀ ਛੇਤੀ ਵੱਧਦੀ ਆ ਤੇ ਦੋ ਸੌ ਅੱਸੀ ਕੁਆਂਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਆ ਚਾਰਾ ਦੇ ਦਿੰਦੀ ਆ। ਦੂਸਰੀ ਕਿਸਮ ਹੈਗੀ ਆ ਲੂਸਣ ਨੰਬਰ ਨੌ।
ਇਹ ਵੀ ਜਿਹੜੀ ਕਿਸਮ ਹੈ ਕਾਫੀ ਵਧੀਆ ਮੰਨੀ ਜਾਂਦੀ ਆ। ਪੰਜ ਸੱਤ ਸਾਲ ਤੱਕ ਕਹਿੰਦੇ ਆ ਵੀ ਇਹ ਚਾਰਾ ਦੇ ਦਿੰਦੀ ਆ, ਪਰ ਇਹਨੂੰ ਸਮੱਸਿਆ ਆਉਂਦੀ ਹੈਗੀ ਆ ਵਰਖਾ ਰੁੱਤ 'ਚ, ਉਹ ਵੈਸੇ ਸਾਰੇ ਲੂਸਣ ਨੂੰ ਹੀ ਆਉਂਦੀ ਆ। ਤੀਸਰੀ ਕਿਸਮ ਜਿਹੜੀ ਆ ਉਹ ਆਪਣੇ ਕਹਿੰਦੇ ਆ ਜੀ R L eighty eight, R L ਅਠਾਸੀ। ਪੰਜਾਬ ਦੇ ਲਈ ਕਹਿੰਦੇ ਆ ਵੀ ਇਹ ਸਭ ਤੋਂ ਵਧੀਆ ਕਿਸਮ ਮੰਨੀ ਜਾਂਦੀ ਆ, ਪਰ ਹੋਰ ਵੀ ਕੁਛ ਕਿਸਮਾਂ ਨੇ ਤੇ ਚਲੋ ਆਪਾਂ ਕਿਸਮਾਂ ਦੇ ਵਿੱਚੋਂ ਅੱਗੇ ਵਧਦੇ ਹਾਂ। ਅੱਗੇ ਆਪਾਂ ਗੱਲ ਕਰਦੇ ਹਾਂ ਜੀ ਕਿ ਕਿਹੜੇ ਕਿਹੋ ਜਿਹੀ ਜ਼ਮੀਨ 'ਚ ਲੂਸਣ ਹੋ ਜਾਂਦਾ ਆ। ਦੋਸਤੋ, ਜ਼ਮੀਨ ਦੀ ਜੇ ਗੱਲ ਮੈਂ ਕਰਦਾ ਨਾ ਤਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਜ਼ਮੀਨ 'ਚ ਲੂਸਣ ਹੋ ਸਕਦਾ, ਭਾਵੇਂ ਮੈਰਾ ਹੋਵੇ, ਭਾਵੇਂ ਡਾਕਰ ਹੋਵੇ, ਭਾਵੇਂ ਹਲਕੀ ਹੋਵੇ, ਕਿਸੇ ਵੀ ਤਰ੍ਹਾਂ ਦੀ ਜ਼ਮੀਨ 'ਚ ਹੋ ਜਾਂਦਾ ਹੈਗਾ ਆ। ਬਸ ਇੱਕੋ ਹੀ ਚੀਜ਼ ਹੁੰਦੀ ਆ ਕਿ ਉਸ ਖੇਤ ਦੇ ਵਿੱਚੋਂ ਜਲ ਨਿਕਾਸ ਵਧੀਆ ਤਰੀਕੇ ਨਾਲ ਹੁੰਦਾ ਹੋਵੇ। ਕਾਰਨ ਇਹ ਆ, ਜੇ ਉੱਥੇ ਪਾਣੀ ਖੜਦਾ ਆ, ਮੰਨ ਲਓ ਭਾਰਾ ਮੀਂਹ ਪੈ ਗਿਆ ਜਾਂ ਨਾਲ ਦੇ ਉੱਚੇ ਖੱਤੇ 'ਚੋਂ ਪਾਣੀ ਪੈ ਗਿਆ, ਤਾਂ ਤੁਹਾਡੇ ਲੂਸਣ ਨੂੰ ਨੁਕਸਾਨ ਪਹੁੰਚ ਸਕਦਾ। ਇਸ ਕਰਕੇ ਇਹਦਾ ਧਿਆਨ ਆਪਾਂ ਨੂੰ ਰੱਖਣਾ ਪੈਂਦਾ। ਬਿਜਾਈ ਦਾ ਸਮਾਂ ਨੋਟ ਕਰੋ। ਸਭ ਤੋਂ ਬੈਸਟ ਟਾਈਮ ਪਤਾ ਕੀ ਆ ਜੀ? ਅਕਤੂਬਰ ਆ। ਵੈਸੇ ਕਹਿੰਦੇ ਆ ਕਿ ਸਤੰਬਰ ਤੋਂ ਲੈ ਕੇ ਦਸੰਬਰ ਤੱਕ ਬੀਜ ਸਕਦੇ ਆ। ਇਹਦੀ ਬਿਜਾਈ ਦਾ ਸਮਾਂ ਬਹੁਤ ਲੰਬਾ ਚੱਲਦਾ ਆ, ਅਲੱਗ-ਅਲੱਗ ਇਲਾਕਿਆਂ 'ਚ ਆਪੋ ਆਪਣਾ ਟਾਈਮ ਹੁੰਦਾ ਮਿੱਥਿਆ, ਪਰ ਫਿਰ ਵੀ ਸਾਡੇ ਹਿਸਾਬ ਨਾਲ ਤੁਸੀਂ ਅਕਤੂਬਰ 'ਚ ਬੀਜੋ। ਜੇ ਤੁਸੀਂ ਅਕਤੂਬਰ 'ਚ ਨਹੀਂ ਬੀਜ ਪਾਉਂਦੇ ਤਾਂ ਤੁਸੀਂ ਨਵੰਬਰ ਵਿੱਚ ਵੀ ਇਸ ਨੂੰ ਬੀਜ ਸਕਦੇ ਆ, ਤਾਂ ਬਹੁਤਾ ਉਹਦੇ ਵਿੱਚ ਕੋਈ ਸਮੱਸਿਆ ਨਹੀਂ ਹੁੰਦੀ। ਜ਼ਮੀਨ ਦੀ ਤਿਆਰੀ ਤੇ ਬਿਜਾਈ ਦਾ ਤਰੀਕਾ ਇਹ ਨੋਟ ਕਰੋ, ਬਹੁਤ ਸਧਾਰਨ ਆ, ਬਹੁਤ ਸੌਖਾ। ਜ਼ਮੀਨ ਦੀ ਤਿਆਰੀ ਅਤੇ ਬਿਜਾਈ ਦਾ ਤਰੀਕਾ ਉਵੇਂ ਹੀ ਆ ਜਿਵੇਂ barseem ਦਾ ਆਪਾਂ ਕਰਦੇ ਆ। ਵਾਹ ਲਓ, ਹਲਕਾ ਜਿਹਾ ਵਾਹ ਲਓ, ਛਿੱਟਾ ਦੇ ਕੇ ਬੀਜ ਦਿਓ, ਫਿਰ ਹਲਕਾ ਜਿਹਾ ਵਾਹ ਕੇ ਸੁਹਾਗਾ ਫੇਰ ਦਿਓ। ਇੱਕ ਤੇ ਇਹ ਤਰੀਕਾ ਹੁੰਦਾ ਆ। ਦੂਸਰਾ ਤਰੀਕਾ ਹੁੰਦਾ ਆ, ਵਾਹਿਆ ਖੇਤ ਤਿਆਰ ਕਰਿਆ, ਪਾਣੀ ਲਾ ਦਿਓ, ਖੜ੍ਹੇ ਪਾਣੀ 'ਚ ਛਿੱਟਾ ਦੇ ਕੇ ਤੇ ਉੱਤੋਂ ਦੀ ਹਲਕਾ ਜਿਹਾ ਛਾਪਾ ਆਪਾਂ ਫੇਰ ਦਿੰਦੇ ਹਾਂ। ਸੇਮ ਜੀ barseem ਵਾਂਗੂ ਹੀ ਤਿਆਰੀ ਇਹਦੀ ਕਰਨੀ ਹੁੰਦੀ ਹੈ ਤੇ barseem ਵਾਂਗ ਹੀ ਇਹਨੂੰ ਆਪਾਂ ਬੀਜਣਾ। ਇੱਕ ਚੀਜ਼ ਦੋਸਤੋ ਅੱਗੇ ਨੋਟ ਕਰਨ ਵਾਲੀ ਆ, ਉਹ ਹੈਗੀ ਖਾਦ ਤੇ ਸਪਰੇ। ਇਹਦੇ ਬਾਰੇ ਕਈ ਵਾਰੀ ਦੋਸਤਾਂ ਦੇ ਸਵਾਲ ਆ ਜਾਂਦੇ ਆ। ਮੈਂ ਸਿੰਪਲ ਜਿਹੀ ਗੱਲ ਤੁਹਾਨੂੰ ਦੱਸਦਾ, ਕੋਸ਼ਿਸ਼ ਕਰੋ ਕਿ ਤੁਸੀਂ ਦੇਸੀ ਢੇਰ ਜਾਂ ਰੂੜੀ ਆਪਣੇ ਖੇਤ ਵਿੱਚ ਖਿਲਾਰ ਕੇ ਆਪਣੇ ਖੇਤ ਨੂੰ ਵਾਹ ਦਿਓ। ਉਹਦੇ ਨਾਲ ਤੁਹਾਡੀ ਜ਼ਮੀਨ ਦੇ ਲੋੜੀਂਦੇ ਤੱਤ ਬਹੁਤ ਸਾਰੇ ਪੂਰੇ ਹੋ ਜਾਂਦੇ ਆ, ਠੀਕ ਆ। ਜੇ ਤੁਸੀਂ ਅੱਗ ਨਹੀਂ ਲਾਉਂਦੇ ਜ਼ਮੀਨ ਦੇ ਵਿੱਚ, ਜੇ ਤੁਸੀਂ ਪਰਾਲੀ ਨੂੰ ਵੀ ਜ਼ਮੀਨ ਦੇ ਵਿੱਚ ਸਾਂਭ ਰਹੇ ਆ, ਜੇ ਤੁਸੀਂ ਹਰੀ ਖਾਦ ਵਗੈਰਾ ਬੀਜਦੇ ਆ ਹਰ ਸਾਲ, ਠੀਕ ਆ, ਤਾਂ ਮੈਨੂੰ ਨਹੀਂ ਲੱਗਦਾ ਤੁਹਾਨੂੰ ਖਾਦਾਂ ਦੀ ਲੋੜ ਪੈਂਦੀ ਆ। ਪਰ ਇਹ ਮੇਰੀ ਸੋਚ ਆ, ਹੋ ਸਕਦਾ ਤੁਹਾਨੂੰ ਲੋੜ ਪੈਂਦੀ ਹੋਵੇ। ਤਾਂ ਜਿੱਥੇ ਤੁਹਾਨੂੰ ਲੋੜ ਆ, ਮੰਨ ਲਓ ਤੁਹਾਨੂੰ ਫਾਸਫੋਰਸ ਦੀ ਲੋੜ ਆ, ਮੰਨ ਲਓ ਤੁਹਾਨੂੰ ਨਾਈਟ੍ਰੋਜਨ ਦੀ ਲੋੜ ਆ, ਤਾਂ ਉਹ ਤੁਹਾਡੀ ਜ਼ਮੀਨ ਨੂੰ ਜਿੰਨੀ ਕੁ ਲੋੜ ਆ ਉਹ ਤੁਸੀਂ ਓਨੀ ਪਾ ਸਕਦੇ ਆ, ਪਰ ਲੋੜ ਮੁਤਾਬਕ, ਲੋੜ ਤੋਂ ਵੱਧ ਖਾਦ ਵਗੈਰਾ ਜਾਂ ਸਪਰੇਅ ਵਗੈਰਾ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਇਹਦੇ ਵੱਲ ਕਿਸਾਨ ਵੀਰਾਂ ਨੂੰ ਖਾਸ ਧਿਆਨ ਦੇਣ ਦੀ ਲੋੜ ਆ। ਹੁਣ ਆਪਾਂ ਗੱਲ ਕਰਦੇ ਹਾਂ ਬੀਜ ਦੀ ਮਾਤਰਾ ਦੇ ਉੱਤੇ। ਇੱਕ ਕਨਾਲ ਦੇ ਲਈ ਬੀਜ ਨੋਟ ਕਰ ਲਓ ਤੁਸੀਂ, ਇੱਕ ਕਨਾਲ ਦੇ ਲਈ ਤੁਹਾਨੂੰ ਸਾਢੇ ਸੱਤ ਸੌ ਗ੍ਰਾਮ ਬੀਜ ਬਹੁਤ ਆ। ਪਰ ਜੇਕਰ ਤੁਹਾਨੂੰ ਲੱਗਦਾ ਆ ਕਿ ਇਹ ਬਹੁਤ ਥੋੜ੍ਹਾ ਆ ਜਾਂ ਇਹ ਘੱਟ ਆ, ਤਾਂ ਫਿਰ ਤੁਸੀਂ ਇੱਕ ਕਿੱਲੋ ਬੀਜ ਵੀ ਇੱਕ ਕਨਾਲ ਦੇ ਲਈ ਵਰਤ ਸਕਦੇ ਆ। ਪਰ ਇਸ ਤੋਂ ਜ਼ਿਆਦਾ ਵੈਸੇ ਸਾਡੀ ਸਲਾਹ ਆ ਕਿ ਤੁਸੀਂ ਨਾ ਵਰਤੋ, ਇਹ ਬਹੁਤ ਆ, ਕਾਫੀ ਆ, ਕਿਉਂਕਿ ਇਹ ਬਹੁਤ ਘੱਟ ਪਾਈਦਾ ਆ ਪਸ਼ੂ ਨੂੰ, ਬਹੁਤ ਜ਼ਿਆਦਾ ਨਹੀਂ ਪੈਂਦਾ ਮਾਤਰਾ ਦੇ ਵਿੱਚ, ਕਿਉਂਕਿ ਤਾਕਤਵਰ ਬਹੁਤ ਹੁੰਦਾ। ਜੇ ਮੰਨ ਲਓ ਤੁਹਾਡੇ ਕੋਲ ਪੰਜ ਤੋਂ ਛੇ ਪਸ਼ੂ ਨੇ ਤਾਂ ਤੁਹਾਡੇ ਲਈ ਇੱਕ ਕਨਾਲ ਲੂਸਣ ਬੀਜਿਆ ਬਹੁਤ ਆ, ਇਹ ਧਿਆਨ ਰੱਖਣਾ ਪੈਣਾ ਆਪਾਂ ਨੂੰ। ਅੱਗੇ ਆਪਾਂ ਗੱਲ ਕਰਦੇ ਹਾਂ ਕਿ ਇਸ ਦੇ ਵਿੱਚ ਆਪਾਂ ਕੋਈ ਬੀਜ ਰਲਾ ਸਕਦੇ ਹਾਂ। ਤੋ ਆਪਾਂ ਅੱਜ ਤੱਕ ਜਿੰਨੇ ਵੀ ਚਾਰੇ ਦੱਸੇ ਆ ਉਹਨਾਂ ਦੇ ਵਿੱਚ ਨਾ ਆਪਾਂ ਬੀਜ ਰਲਾਉਣ ਬਾਰੇ ਦੱਸਦੇ ਰਹੇ ਹਾਂ, ਪਰ ਹੁਣ ਮੈਂ ਜਿਹੜੀ ਗੱਲ ਦੱਸਣ ਲੱਗਾ ਉਹਨੂੰ ਧਿਆਨ ਨਾਲ ਨੋਟ ਕਰ ਲਈਓ। ਇਹਦੇ ਵਿੱਚ ਤੁਹਾਨੂੰ ਕੋਈ ਵੀ ਬੀਜ ਰਲਾਉਣ ਦੀ ਲੋੜ ਦੋਸਤੋ ਨਹੀਂ ਹੈਗੀ, ਇਹਦੇ ਵਿੱਚ ਕੋਈ ਬੀਜ ਨਹੀਂ ਰਲਾਉਣਾ। ਉਹਦਾ ਕਾਰਨ ਆ ਕਿਉਂਕਿ ਇਹ ਇੰਨਾ ਪੌਸ਼ਟਿਕ ਆ, ਇੰਨਾ ਜ਼ਿਆਦਾ ਤਾਕਤਵਰ ਚਾਰਾ ਆ, ਇੰਨਾ ਇਹ ਸੰਤੁਲਿਤ ਜਾਣੀ ਡਾਈਟ ਆ, ਇਹਦੇ 'ਚ ਇੰਨੇ ਜ਼ਿਆਦਾ ਤੱਤ ਨੇ, ਖਣਿਜ ਪਦਾਰਥ ਜਾਣੀ ਹੈ ਨਾ, ਤਾਂ ਤੁਹਾਨੂੰ ਹੋਰ ਕੁਛ ਇਹਦੇ 'ਚ ਰਲਾਉਣ ਦੀ ਲੋੜ ਬਿਲਕੁਲ ਵੀ ਨਹੀਂ ਹੈਗੀ। ਹਾਂ, ਪਰ ਕੀ ਬਜ਼ੁਰਗ ਵੀ ਇੱਦਾਂ ਕਰਦੇ ਸੀ? ਬਜ਼ੁਰਗ ਵੱਧ ਤੋਂ ਵੱਧ ਇਹਦੇ 'ਚ ਇੱਕ ਚੀਜ਼ ਰਲਾਉਂਦੇ ਹੁੰਦੇ ਸੀਗੇ, ਉਹਦਾ ਕਾਰਨ ਵੀ ਦੱਸਦਾ ਮੈਂ। ਇਹਦੇ ਵਿੱਚ ਬਜ਼ੁਰਗ ਰਲਾਉਂਦੇ ਹੁੰਦੇ ਸੀਗੇ ਸਰ੍ਹੋਂ, ਪਰ ਸਰ੍ਹੋਂ ਤੋਂ ਇਲਾਵਾ ਹੋਰ ਕੁਛ ਨਹੀਂ ਪਾਉਣਾ ਤੁਸੀਂ। ਇੱਦਾਂ ਨਾ ਕਰਿਓ ਕਿ ਪਾਲਕ ਵੀ ਪਾ ਲਈਏ ਇਹਦੇ ਵਿੱਚ। ਆਇਰਨ ਆਲਰੇਡੀ ਪਹਿਲਾਂ ਹੀ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਆ, ਆਇਰਨ ਦੀ ਇਹਦੇ ਵਿੱਚ ਕੋਈ ਕਮੀ ਨਹੀਂ ਹੁੰਦੀ, ਅਤੇ ਇਸ ਕਰਕੇ ਲੂਸਣ ਦੇ ਵਿੱਚ ਤੁਹਾਨੂੰ ਪਾਲਕ ਰਲਾਉਣ ਦੀ ਤਾਂ ਲੋੜ ਹੈ ਹੀ ਨਹੀਂ ਹੈ। ਸੋ ਇਸ ਕਰਕੇ ਤੁਸੀਂ ਇਹਦੇ ਵਿੱਚ ਵੱਧ ਤੋਂ ਵੱਧ ਜੇ ਕੁਛ ਰਲਾਇਆ ਤਾਂ ਉਹ ਤੁਸੀਂ ਰਲਾਵੋ ਸਰ੍ਹੋਂ। ਸਰ੍ਹੋਂ ਕਿੰਨੀ ਰਲਾਉਣੀ ਆ ਦੋਸਤੋ? ਮੰਨ ਲਓ ਸਾਢੇ ਸੱਤ ਸੌ ਗ੍ਰਾਮ ਇਹ ਹੈ, ਤਾਂ ਤੁਸੀਂ ਇੱਕ ਮੁੱਠ, ਵੱਧ ਤੋਂ ਵੱਧ ਦੋ ਮੁੱਠ ਸਰ੍ਹੋਂ ਇਹਦੇ ਵਿੱਚ ਰਲਾ ਸਕਦੇ ਆ, ਉਹ ਵੀ ਇਨਫ ਆ, ਇੱਕ ਮੁੱਠ ਵੀ ਕਾਫੀ ਆ, ਚਲੋ ਵੱਧ ਤੋਂ ਵੱਧ ਦੋ ਮੁੱਠ ਪਾ ਸਕਦੇ ਆ। ਸੋ ਇਹ ਇਹਨੂੰ ਬੈਲੈਂਸ ਕਰ ਦੇਗੀ ਥੋੜ੍ਹਾ ਜਿਹਾ। ਅਦਰਵਾਈਜ਼ ਜੇ ਕਹੋ ਕਿ ਹੋਰ ਕੋਈ ਬੀਜ, ਹੋਰ ਕੋਈ ਬੀਜ ਰਲਾਉਣ ਦੀ ਲੋੜ ਨਹੀਂ। ਲੌ ਜਾਂ ਕਟਾਈ, ਇਹ ਕਿੰਨੀਆਂ ਕਟਾਈਆਂ ਦਿੰਦੀ ਹੈ? ਇਹ ਸਾਰਾ ਸਾਲ ਸਾਨੂੰ ਕਟਾਈ ਦੇ ਸਕਦੀ ਆ, ਆਪਾਂ ਸਾਰਾ ਸਾਲ ਇਹਨੂੰ ਵੱਢ ਕੇ ਪਾ ਸਕਦੇ ਹਾਂ। ਪਰ ਇਹਦੇ 'ਚ ਇੱਕ ਚੀਜ਼ ਧਿਆਨ ਦੇਣ ਯੋਗ ਆ, ਜਿਹੜੀ ਪਹਿਲੀ ਕਟਾਈ ਹੁੰਦੀ ਇਸ ਫਸਲ ਦੀ, ਉਹ ਤੁਸੀਂ ਇਹਦੀ ਬਿਜਾਈ ਤੋਂ ਸੱਤਰ ਪਝੱਤਰ ਦਿਨ ਬਾਅਦ ਕਰੋ। ਕਾਰਨ ਨੋਟ ਕਰੋ ਜੀ, ਉਹਦਾ ਕਾਰਨ ਮੈਂ ਦੱਸਦਾ। ਜੇ ਅਸੀਂ ਇਹਨੂੰ ਸਮੇਂ ਤੋਂ ਪਹਿਲਾਂ ਵੱਢ ਲੈਂਦੇ ਹਾਂ, ਯਾਨੀ ਮੈਚਿਓਰ ਨਹੀਂ ਹੋਈ ਹੁੰਦੀ ਉਦੋਂ ਫਸਲ, ਫਿਰ ਉਹਦੇ ਨਾਲ ਕੀ ਹੁੰਦਾ, ਇਹਦੀਆਂ ਜੜ੍ਹਾਂ ਨੂੰ ਨੁਕਸਾਨ ਪਹੁੰਚਦਾ ਆ। ਜੜ੍ਹਾਂ ਨੂੰ ਨੁਕਸਾਨ ਪਹੁੰਚਣ ਦੇ ਨਾਲ ਕੀ ਹੁੰਦਾ ਆ ਕਿ ਇਹ ਫਸਲ ਦੀਆਂ ਜੜ੍ਹਾਂ ਜਿਹੜੀਆਂ ਆ ਉਹ ਨੁਕਸਾਨੀਆਂ ਜਾਂਦੀਆਂ, ਉਹਦੇ ਨਾਲ ਵਿੱਚੋਂ ਬਹੁਤ ਸਾਰੀ ਜਿਹੜੀ ਫਸਲ ਆ ਉਹ ਤੁਹਾਡੀ ਮਰ ਜਾਂਦੀ ਆ, ਬੂਟੇ ਮਰ ਜਾਂਦੇ ਨੇ। ਅਤੇ ਫਿਰ ਜਦੋਂ ਤੁਸੀਂ ਅਗਲਾ ਲੌ ਵੱਢਣ ਲੱਗਦੇ ਆ, ਉਹਦੇ ਵਿੱਚ ਤੁਹਾਨੂੰ ਇਹ ਵਿਲਡ ਦਿਸਣ ਲੱਗ ਪੈਂਦੀ ਆ ਅਤੇ ਵਿਲਡੀ ਹੋ ਜਾਂਦੀ ਤੁਹਾਡੀ ਫਸਲ। ਤਾਂ ਕਰਕੇ ਇਹਦੀ ਜਿਹੜੀ ਕਟਾਈ ਆ ਉਹ ਪਝੱਤਰ ਦਿਨ ਹੀ ਲਾ ਕੇ ਚੱਲੋ ਕਿ ਪਝੱਤਰ ਦਿਨ ਤੋਂ ਪਹਿਲਾਂ ਵੈਸੇ ਨਹੀਂ ਕਰਨੀ ਚਾਹੀਦੀ। ਅੱਗੇ ਗੱਲ ਕਰਨੀ ਆ ਜੀ ਆਪਾਂ ਇਹਦੇ ਵਿੱਚ ਕਿਹੜੇ ਪੌਸ਼ਟਿਕ ਤੱਤ ਨੇ। ਸਭ ਤੋਂ ਪਹਿਲਾਂ ਇਹਦੇ ਵਿੱਚ ਪ੍ਰੋਟੀਨ ਦੀ ਜਿਹੜੀ ਮਾਤਰਾ ਆ ਉਹ ਅਠਾਰਾਂ ਤੋਂ ਲੈ ਕੇ ਬਾਈ ਪਰਸੈਂਟ ਤੱਕ ਮੰਨੀ ਜਾਂਦੀ ਆ। ਕੁਛ ਕਿਸਮਾਂ ਹੈਗੀਆਂ ਆ ਜਿਨ੍ਹਾਂ 'ਚ ਬਾਈ ਪਰਸੈਂਟ ਤੱਕ ਵੀ ਪ੍ਰੋਟੀਨ ਹੁੰਦਾ ਆ। ਇਸ ਚਾਰੇ ਵਿੱਚ ਭਰਪੂਰ ਮਾਤਰਾ 'ਚ ਕੈਲਸ਼ੀਅਮ, ਵਿਟਾਮਿਨ, ਆਇਰਨ, ਅਤੇ ਫਾਸਫੋਰਸ ਪਾਏ ਜਾਂਦੇ ਨੇ। ਤੀਹ ਤੋਂ ਪੈਂਤੀ ਪ੍ਰਤੀਸ਼ਤ ਤੱਕ ਕਾਰਬੋਹਾਈਡਰੇਟ ਹੁੰਦੀ ਆ, ਜਿਹਦੇ ਨਾਲ ਪਸ਼ੂ ਨੂੰ ਬਹੁਤ ਜ਼ਿਆਦਾ ਊਰਜਾ, ਤਾਕਤ ਮਿਲਦੀ ਹੈ। ਇਸ ਚਾਰੇ ਦੇ ਵਿੱਚ ਵਿਟਾਮਿਨਾਂ ਦੀ ਗੱਲ ਕਰੀਏ ਤੇ ਵਿਟਾਮਿਨ ਏ, ਡੀ, ਈ, ਕੇ ਤੇ ਬੀ ਕੰਪਲੈਕਸ ਵਿਟਾਮਿਨ ਪਾਏ ਜਾਂਦੇ ਨੇ। ਇਸ ਚਾਰੇ ਦੇ ਵਿੱਚ ਪੱਚੀ ਤੋਂ ਤੀਹ ਪਰਸੈਂਟ ਤੱਕ ਫਾਈਬਰ ਪਾਇਆ ਜਾਂਦਾ ਆ। ਇੰਨਾ ਜ਼ਿਆਦਾ ਫਾਈਬਰ ਦਾ ਮਤਲਬ ਇਹ ਬਣ ਜਾਂਦਾ ਆ ਕਿ ਪਸ਼ੂ ਨੂੰ ਇਹ ਚਾਰਾ ਪਚਦਾ ਬਹੁਤ ਵਧੀਆ ਤਰੀਕੇ ਨਾਲ, ਆਸਾਨੀ ਨਾਲ ਆ। ਇਹਦੇ ਨਾਲ ਪਸ਼ੂ ਪਸ਼ੂ ਦੀ ਜਿਹੜੀ ਪਾਚਨ ਸਮਰੱਥਾ ਆ, ਪਚਾਉਣ ਦੀ ਸਮਰੱਥਾ ਆ, ਉਹ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਆ। ਵੀਹ ਤੋਂ ਪੱਚੀ ਪਰਸੈਂਟ ਤੱਕ ਸੁੱਕਾ ਪਦਾਰਥ ਹੁੰਦਾ, ਯਾਨੀ ਕਿ ਡਰਾਈ ਮੈਟਰ ਹੁੰਦਾ ਆ। ਇੰਨਾ ਜ਼ਿਆਦਾ ਡਰਾਈ ਮੈਟਰ ਹੋਣ ਦਾ ਮਤਲਬ ਇਹ ਵੀ ਬਣ ਜਾਂਦਾ ਆ ਕਿ ਇਹਦਾ ਹੇਅ ਬਹੁਤ ਵਧੀਆ ਤਿਆਰ ਹੋਊਗਾ। ਜੇ ਅਸੀਂ ਇਸ ਚਾਰੇ ਨੂੰ ਸੁਕਾਈਏ ਤੇ ਇਹਦਾ ਹੇਅ ਤਿਆਰ ਕਰੀਏ ਤਾਂ ਉਹ ਵੀ ਬਹੁਤ ਵਧੀਆ ਤੇ ਬਹੁਤ ਪੌਸ਼ਟਿਕ ਹੇਅ ਤਿਆਰ ਹੋ ਜਾਊਗਾ। ਗੁਣ ਜਿਹੜੇ ਆ ਨਾ ਜੀ, ਉਹ ਨੋਟ ਕਰੋ ਹੁਣ ਤੁਸੀਂ। ਸਭ ਤੋਂ ਪਹਿਲੀ ਗੱਲ ਆ ਕਿ ਇਸ ਚਾਰੇ ਦੇ ਨਾਲ ਪਸ਼ੂ ਦੀ ਇਮਿਊਨਿਟੀ ਸਟਰੋਂਗ ਹੁੰਦੀ ਆ, ਰੋਗਾਂ ਨਾਲ ਲੜਨ ਦੀ ਜਿਹੜੀ ਸਮਰੱਥਾ ਆ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਆ ਪਸ਼ੂ ਦੀ, ਕਿਉਂਕਿ ਹਾੜੀ ਦੇ ਸਾਰੇ ਚਾਰਿਆਂ ਦੇ ਵਿੱਚੋਂ ਇਹਨੂੰ ਟੌਪ ਦਾ ਮੰਨਿਆ ਜਾਂਦਾ, ਤਾਂ ਹੀ ਤਾਂ ਇਹਨੂੰ ਰਾਣੀ ਕਹਿੰਦੇ ਨੇ ਚਾਰਿਆਂ ਦੀ। ਪਰ ਉਹਦਾ ਕਾਰਨ ਇਹ ਆ ਕਿ ਬਹੁਤ ਜ਼ਿਆਦਾ ਪੌਸ਼ਟਿਕ ਆ, ਬਹੁਤ ਜ਼ਿਆਦਾ ਤਾਕਤਵਰ ਆ ਤੇ ਇੱਕ ਬੈਲੈਂਸਡ ਡਾਈਟ ਆ, ਸੰਤੁਲਿਤ ਖੁਰਾਕ। ਅਗਲਾ ਗੁਣ ਇਹ ਆ ਕਿ ਜੇ ਤੁਸੀਂ ਇਹ ਚਾਰਾ ਪਾਓਗੇ ਨਾ ਤਾਂ ਦੁੱਧ ਦੀਆਂ ਲਹਿਰਾਂ ਲੱਗਣਗੀਆਂ। ਇਹਦੇ ਬਾਰੇ ਤੁਸੀਂ ਬਜ਼ੁਰਗਾਂ ਨੂੰ ਪੁੱਛ ਲਿਓ ਜਿਹੜੇ ਇਹਨੂੰ ਪਾਉਂਦੇ ਰਹੇ ਨੇ। ਹੁਣ ਵੀ ਜਿਹੜੇ ਲੋਕ ਪਾਉਂਦੇ ਨੇ ਲੂਸਣ, ਉਹਨਾਂ ਨੂੰ ਵੀ ਪੁੱਛ ਸਕਦੇ ਆ। ਦੋਸਤੋ, ਉਹਦਾ ਕਾਰਨ ਕੀ ਆ? ਇਹ ਚਾਰਾ ਬਹੁਤ ਵਧੀਆ ਚਾਰਾ ਆ, ਫਲੀਦਾਰ ਚਾਰਾ ਆ। ਫਲੀਦਾਰ ਚਾਰੇ ਵੈਸੇ ਵੀ ਦੁੱਧ ਵਧਾਉਂਦੇ ਨੇ, ਪਰ ਲੂਸਣ ਜਿਹੜਾ ਹੈਗਾ ਆ ਨਾ ਜੀ, ਉਹਨੂੰ ਜਦੋਂ ਪਸ਼ੂ ਖਾਂਦਾ ਆ ਤਾਂ ਉਹਦੇ ਨਾਲ ਦੁੱਧ ਵੱਧਦਾ। ਇਕੱਲਾ ਦੁੱਧ ਨਹੀਂ ਵੱਧਦਾ, ਦੁੱਧ ਦੇ ਵਿੱਚ ਫੈਟ ਵੱਧਦੀ, ਜਾਣੀ ਕਿ ਚਰਬੀ ਵੱਧਦੀ ਆ, ਠੀਕ ਆ, ਤੇ ਦੁੱਧ ਜਿਹੜਾ ਉਹਦੀ ਗੁਣਵੱਤਾ ਵੀ ਵੱਧਦੀ ਆ। ਸੋ ਇਹਦਾ ਮਤਲਬ ਇਹ ਆ ਕਿ ਤੁਹਾਡਾ ਜਿਹੜਾ ਦੁੱਧ ਆ ਉਹ ਚੰਗੇ ਰੇਟ 'ਤੇ ਵਿਕੂਗਾ, ਤੁਹਾਡੀ ਜੇਬ 'ਚ ਚਾਰ ਵਧੀਆ ਪੈਸੇ ਆਉਣਗੇ ਜਦੋਂ ਉਹਦੀ ਫੈਟ ਵਧੀਆ ਹੋਊਗੀ ਤੇ ਗੁਣਵੱਤਾ ਵਧੀਆ ਹੋਊਗੀ। ਬਾਈ ਫਿਰ ਉਹ ਤਾਂ ਪੀਣ ਦੇ ਨਜ਼ਾਰੇ ਨਜ਼ਾਰੇ ਆ। ਇਹੋ ਜਿਹਾ ਦੁੱਧ ਤੇ ਅੱਧਾ ਪੌਣਾ ਗਲਾਸ ਵੀ ਪੀਤਾ ਹੋਵੇ ਤੇ ਉਹ ਚੰਗਾ ਹੀ ਆ, ਮਤਲਬ ਸਿਹਤ ਦੇ ਲਈ। ਗੁਣ ਅਗਲਾ ਇਹਦਾ ਇਹ ਹੈ ਕਿ ਇਹ ਥੋੜ੍ਹੀ ਮਾਤਰਾ 'ਚ ਪੈਂਦਾ ਆ। ਤੁਸੀਂ ਇਹ ਸਮਝ ਲਓ ਵੀ ਇਹ ਨਾ ਪਸ਼ੂਆਂ ਦੇ ਸੁੱਕੇ ਮੇਵੇ ਨੇ, ਡਰਾਈ ਫਰੂਟ ਆ ਇਹ ਪਸ਼ੂਆਂ ਦਾ, ਜਾਣੀ ਇਹ ਬਦਾਮ ਅਖਰੋਟ ਵਾਲੀ ਗੱਲ ਆ। ਥੋੜ੍ਹਾ ਪੈਣਾ ਆ, ਥੋੜ੍ਹਾ ਤਾਕਤਵਰ ਹੋਣ ਕਰਕੇ ਪੈਣਾ ਆ। ਜਿਹੜੇ ਪਾਉਂਦੇ ਆ ਦੋਸਤ ਉਹਨਾਂ ਨੂੰ ਤਾਂ ਪਤਾ ਆ, ਪਰ ਜਿਹਨਾਂ ਨੇ ਕਦੇ ਨਹੀਂ ਪਾਇਆ ਉਹਨਾਂ ਲਈ ਦੱਸ ਰਿਹਾ ਵੀ ਜਿੰਨਾ ਤੁਸੀਂ barseem ਪਾਉਂਦੇ ਆ ਨਾ, ਉਸ ਤੋਂ ਵੀ ਅੱਧੀ ਮਾਤਰਾ ਰੱਖ ਲਓ। ਵੀ ਜੇ barseem ਤੁਸੀਂ ਇੱਕ ਟੋਕਰਾ ਪਾਉਂਦੇ ਤੇ ਅੱਧੀ ਮਾਤਰਾ ਅੱਧਾ ਟੋਕਰਾ, ਤਾਂ ਉਸ ਤੋਂ ਵੀ ਥੋੜ੍ਹਾ ਪੈਣਾ ਆ ਇਹ, ਜਾਣੀ ਇਹ ਇਸ ਤਰ੍ਹਾਂ ਦਾ ਚਾਰਾ ਆ। ਲੂਸਣ ਦੇ ਨਾਲ ਪਸ਼ੂ ਮੋਟਾ ਹੁੰਦਾ ਆ, ਪਸ਼ੂ ਤਾਕਤਵਰ ਬਣਦਾ ਆ, ਉਹਦੀ ਸਿਹਤ ਬਣਦੀ ਆ, ਠੀਕ ਆ ਜੀ। ਉਹਦੇ ਮਸਲ ਜਾਣੀ ਜਿਹੜੇ ਹੈਗੇ ਆ, ਉਹਦਾ ਸਰੀਰ ਭਰਵਾਂ ਦਿਸਣ ਲੱਗ ਪੈਂਦਾ। ਕਮਜ਼ੋਰ ਪਸ਼ੂਆਂ ਲਈ, ਛੋਟੇ ਜਿਹੜੇ ਵੱਛੇ ਨੇ, ਵੱਛੀਆਂ ਨੇ, ਕੱਟੇ ਕੱਟੀਆਂ, ਉਹਨਾਂ ਲਈ ਵੀ ਇਹ ਬੜਾ ਵਧੀਆ ਚਾਰਾ ਹੈਗਾ। ਕਮਜ਼ੋਰ ਪਸ਼ੂਆਂ ਲਈ ਤਾਂ ਹੈਗਾ ਹੀ ਹੈਗਾ। ਇਹਦੇ ਨਾਲ ਪਸ਼ੂ ਦੀ ਸਿਹਤ ਜਿਹੜੀ ਆ ਉਹ ਬਣਦੀ ਆ।
ਇਹਦੇ ਨਾਲ ਪਸ਼ੂ ਦੀ ਭੁੱਖ ਵੀ ਵੱਧਦੀ ਆ, ਕਿਉਂਕਿ ਪੌਸ਼ਟਿਕ ਬਹੁਤ ਜ਼ਿਆਦਾ ਆ। ਦੋਸਤੋ, ਹੁਣ ਆਪਾਂ ਅੱਗੇ ਗੱਲ ਕਰਨੀ ਆ ਸਾਵਧਾਨੀਆਂ ਦੇ ਉੱਤੇ ਕਿ ਜਦੋਂ ਆਪਾਂ ਲੂਸਣ ਪਾਉਣਾ ਆ ਤਾਂ ਇਹਦੇ ਵਿੱਚ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ। ਤੋਂ ਪਹਿਲੀ ਚੀਜ਼ ਇਹ ਆ ਕਿ ਇਹਨੂੰ ਤੂੜੀ ਆਦਿ ਦੇ ਵਿੱਚ ਰਲਾ ਕੇ ਪਾਇਆ ਜਾਂਦਾ। ਕਾਰਨ ਉਹਦਾ ਇਹ ਆ ਕਿ ਜਿਹੜਾ ਲੂਸਣ ਹੈਗਾ ਆ ਉਹ ਤਾਕਤਵਰ ਜ਼ਿਆਦਾ ਹੁੰਦਾ ਆ। ਮੰਨ ਲਓ ਵੀ ਜੇ ਤੁਹਾਡੇ ਕੋਲ ਇੱਕ ਵਧੀਆ ਪਸ਼ੂ, ਵੱਡਾ ਪਸ਼ੂ ਹੈ, ਉਸ ਪਸ਼ੂ ਨੂੰ ਤੁਸੀਂ ਚਾਰ ਕੁ ਕਿੱਲੋ ਦੀ ਟੋਕਰੀ ਤਿਆਰ ਕਰਨੀ ਆ। ਚਾਰ ਕਿੱਲੋ ਦੇ ਵਿੱਚ ਦੋ ਕਿੱਲੋ ਤੂੜੀ ਹੋਣੀ ਚਾਹੀਦੀ ਆ। ਹੋ ਸਕਦਾ ਥੋੜ੍ਹੀ ਜਿਹੀ ਵੱਧ ਪਾ ਲਓ ਅਤੇ ਥੋੜ੍ਹਾ ਲੂਸਣ ਉਹਦੇ ਵਿੱਚ ਦੋ ਕੁ ਕਿੱਲੋ ਲੂਸਣ ਪਾ ਲਓ। ਸੋ ਇਹਨੂੰ ਮਿਕਸ ਕਰ ਲਓ, ਵਧੀਆ ਤਰੀਕੇ ਨਾਲ ਤੂੜੀ ਸਾਫ਼ ਕਰੋ, ਛਾਣ ਕੇ ਸਵਾਰ ਕੇ ਫਿਰ ਉਹਦੇ 'ਚ ਲੂਸਣ ਜਿਹੜਾ ਕੁਤਰਿਆ ਹੋਇਆ ਪਾਵੇ। ਇਸ ਚਾਰੇ ਦੀ ਤਸੀਰ ਜਿਹੜੀ ਆ ਉਹ ਗਰਮ ਮੰਨੀ ਜਾਂਦੀ ਆ। ਗਰਮ ਤਸੀਰ ਹੋਣ ਕਰਕੇ, ਤਾਕਤਵਰ ਜ਼ਿਆਦਾ ਹੋਣ ਕਰਕੇ ਸਾਡੀ ਇਹ ਸਲਾਹ ਆ ਕਿ ਸੂਣ ਵਾਲੇ ਵੈਸੇ ਪਸ਼ੂਆਂ ਨੂੰ ਇਹ ਨਹੀਂ ਪਾਉਣਾ ਚਾਹੀਦਾ। ਬਾਕੀ ਤੁਸੀਂ ਇਹਦੇ ਬਾਰੇ ਡਾਕਟਰ ਨਾਲ ਸਲਾਹ ਕਰ ਸਕਦੇ, ਮਾਹਰ ਦੇ ਨਾਲ, ਜਾਂ ਕਿਸੇ ਸਿਆਣੇ ਬਜ਼ੁਰਗ ਨਾਲ ਕਰ ਸਕਦੇ ਜਿਹੜੇ ਇਹਨੂੰ ਪਾਉਂਦੇ ਰਹੇ ਨੇ, ਵਰਤਦੇ ਰਹੇ ਨੇ। ਦੋਸਤੋ, ਇਹਦੇ ਵਿੱਚ ਧਿਆਨ ਰੱਖੋ ਕਿ ਸੂਣ ਵਾਲੀਆਂ ਘੋੜੀਆਂ ਨੂੰ ਵੀ ਵੈਸੇ ਲੂਸਣ ਨਾ ਪਾਵੋ। ਹੋਰ ਬਹੁਤ ਚਾਰੇ ਨੇ। ਸੋ ਇਹਨਾਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈਗਾ ਆ, ਕਿਉਂਕਿ ਇਹ ਤਾਕਤਵਰ ਜ਼ਿਆਦਾ ਚੀਜ਼ਾਂ ਹੁੰਦੀਆਂ ਨੇ। ਐਵੇਂ ਆਪਾਂ ਧੱਕਾ ਦੇ ਕੇ ਚੀਜ਼ਾਂ ਪਸ਼ੂ ਦੇ ਮੂਹਰੇ, ਪਸ਼ੂ ਵਿਚਾਰਾ ਭੁੱਖਾ ਆ, ਉਹਨੂੰ ਤਾਂ ਖਾ ਹੀ ਜਾਣਾ ਹੈ, ਹਨਾ। ਸੋ ਬੇਜ਼ੁਬਾਨ ਜਾਨਵਰ ਨੇ, ਇਹਨਾਂ ਨੂੰ ਬਹੁਤ ਪਿਆਰ ਨਾਲ ਟਰੀਟ ਕਰਨਾ ਚਾਹੀਦਾ। ਅਸੀਂ ਇੱਕ ਸਲਾਹ ਹੋਰ ਦੇਵਾਂਗੇ ਕਿ ਲੂਸਣ ਦੇ ਨਾਲ ਤੁਹਾਨੂੰ ਹੋਰ ਕੋਈ ਵੀ ਵੰਡ, ਖਲ ਜਾਂ ਫੀਡ ਆਦਿ ਪਾਉਣ ਦੀ ਲੋੜ ਨਹੀਂ ਗੀ, ਕਿਉਂਕਿ ਇਹ ਆਪਣੇ ਆਪ 'ਚ ਹੀ ਬਹੁਤ ਜ਼ਿਆਦਾ ਪੌਸ਼ਟਿਕ ਖੁਰਾਕ ਹੈ। ਅੱਗੇ ਗੱਲ ਇਸ ਦੇ ਬੀਜ ਦੇ ਉੱਤੇ ਕਰ ਲੈਂਦੇ ਹਾਂ ਦੋਸਤੋ। ਬੀਜ ਜਿਹੜਾ ਹੁੰਦਾ ਇਹਦਾ ਮਹਿੰਗਾ ਹੁੰਦਾ ਆ। ਬੀਜ ਇਹਦਾ ਤੁਹਾਨੂੰ ਚੰਗੀਆਂ ਬੀਜ ਦੀਆਂ ਦੁਕਾਨਾਂ ਤੋਂ ਮਿਲ ਜਾਏਗਾ। ਤੁਸੀਂ ਕਿਸੇ ਵੀ ਚੰਗੀ ਬੀਜ ਦੀ ਦੁਕਾਨ ਤੋਂ ਇਹਦੇ ਬਾਰੇ ਪਤਾ ਕਰ ਸਕਦੇ ਹੋ। ਜੇ ਉਹਨਾਂ ਕੋਲ ਨਾ ਹੋਵੇ ਤਾਂ ਤੁਸੀਂ ਉਹਨਾਂ ਨੂੰ ਕਹੋ ਕਿ ਸਾਨੂੰ ਮੰਗਵਾ ਕੇ ਦਿਓ। ਜੇਕਰ ਕੋਈ ਹਰਿਆਣੇ ਦੇ ਜਾਂ ਰਾਜਸਥਾਨ ਤੇ ਬਾਰਡਰ ਵਾਲਾ ਏਰੀਆ ਹੈਗਾ ਆ ਤਾਂ ਫਿਰ ਤੁਸੀਂ ਉਹਨਾਂ ਨੂੰ ਕਹਿ ਸਕਦੇ, ਜਾਂ ਹਰਿਆਣੇ ਤੇ ਰਾਜਸਥਾਨ ਵਾਲੇ ਜਿਹੜੇ ਦੋਸਤ ਦੇਖ ਰਹੇ ਨੇ ਉਹਨਾਂ ਨੂੰ ਪਤਾ ਹੈ ਕਿ ਰਾਜਸਥਾਨ ਤੇ ਹਰਿਆਣੇ ਤੋਂ ਆਮ ਮਿਲ ਜਾਂਦਾ। ਸਾਡੇ ਪੰਜਾਬ ਦੇ ਵਿੱਚ ਇਹਨੂੰ ਹੁਣ ਦੁਆਬੇ 'ਚ ਇਹ ਘੱਟ ਆ ਵੈਸੇ, ਪਰ ਮਾਲਵਾ ਜਿਹੜਾ ਆ ਉਹ ਹਜੇ ਵੀ ਬੀਜਦਾ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਇਹਦਾ ਬੀਜ ਪਕਾਇਆ ਕਿਵੇਂ ਜਾਂਦਾ ਆ। ਦੋਸਤੋ, ਇਹਦਾ ਬੀਜ ਪਕਾਉਣ ਦਾ ਕੰਮ ਜਿਹੜਾ ਔਖਾ ਹੁੰਦਾ ਆ। ਕਾਰਨ ਇਹ ਹੈ ਕਿ ਇਹ ਇੱਕ ਏਕੜ ਦੇ ਵਿੱਚੋਂ ਵੱਧ ਤੋਂ ਵੱਧ ਤੁਹਾਨੂੰ ਇੱਕ ਕੁਆਂਟਲ ਤੱਕ ਬੀਜ ਪ੍ਰਾਪਤ ਹੁੰਦਾ, ਇਸੇ ਕਰਕੇ ਇਹ ਮਹਿੰਗਾ ਹੁੰਦਾ ਆ। ਕਈ ਵਾਰ ਤਾਂ ਇੱਕ ਕੁਆਂਟਲ ਛੱਡੋ, ਕੁਛ ਕਿੱਲੋ ਹੀ ਇੱਕ ਏਕੜ ਚੋਂ ਨਿਕਲਦਾ ਆ। ਸੋ ਇਹ ਇਹਦੇ ਮਹਿੰਗੇ ਹੋਣ ਦਾ ਵੱਡਾ ਕਾਰਨ ਹੁੰਦਾ ਆ। ਬਾਕੀ ਇਹਨੂੰ ਪਕਾਉਣ ਦਾ ਇੱਕ ਤਰੀਕਾ ਹੁੰਦਾ ਆ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਜਦੋਂ ਜੇਠ ਹਾੜ ਦੇ ਵਿੱਚ ਨਾ ਐ ਨਾ ਗਰਮੀ ਸ਼ੁਰੂ ਹੁੰਦੀ ਆ, ਤਾਂ ਉਸ ਵਕਤ ਜਿਹੜੇ ਲੂਸਣ ਨੂੰ ਫੁੱਲ ਨਿਕਲਣਗੇ, ਉਸ ਵਕਤ ਫਿਰ ਲੂਸਣ ਨੂੰ ਪਾਣੀ ਨਹੀਂ ਦਿੱਤਾ ਜਾਂਦਾ। ਕਾਰਨ ਜੇ ਇਹਨੂੰ ਪਾਣੀ ਦੇਵਾਂਗੇ, ਇਹਦੇ ਫੁੱਲ ਜਿਹੜੇ ਆ ਉਹ ਨਰਮ ਰਹਿ ਜਾਂਦੇ ਆ, ਫਿਰ ਉਹ ਪੱਕਦੇ ਨਹੀਂ ਹੈਗੇ ਤੇ ਬੀਜ ਜਿਹੜਾ ਉਹ 'ਚੋਂ ਬਣਦਾ ਨਹੀਂ ਹੈਗਾ। ਜਦੋਂ ਇਹਦਾ ਪਾਣੀ ਬਜ਼ੁਰਗ ਰੋਕ ਦਿੰਦੇ ਸੀਗੇ ਤੇ ਫਿਰ ਉਹ ਬੀ- ਜਿਹੜੇ ਫੁੱਲ ਹੁੰਦੇ ਸੀਗੇ, ਉਹਦੇ ਵਿਚਲਾ ਬੀਜ ਪੱਕ ਜਾਂਦਾ ਸੀਗਾ ਤੇ ਇਸ ਤਰ੍ਹਾਂ ਇਹਦਾ ਬੀਜ ਤਿਆਰ ਕਰ ਲਿਆ ਜਾਂਦਾ ਸੀ। ਤਾਂ ਇਹੀ ਇਹਦਾ ਇੱਕ ਤਰੀਕਾ। ਸੋ ਤੁਸੀਂ ਵੀ ਅੱਗੇ ਤੋਂ ਇਹਦਾ ਧਿਆਨ ਰੱਖਿਓ, ਜਿਨ੍ਹਾਂ ਨੇ ਕਦੇ ਨਹੀਂ ਪਕਾਇਆ ਉਹ ਇਸ ਤਰੀਕੇ ਦੇ ਨਾਲ ਇਹਦਾ ਬੀਜ ਤਿਆਰ ਕਰ ਸਕਦੇ ਆ। ਅਖੀਰ 'ਚ ਇੱਕ ਚੀਜ਼ ਤੁਹਾਨੂੰ ਨਾਲ ਸਾਂਝੀ ਕਰਨੀ ਆ, ਉਹ ਹੈ ਲੂਸਣ ਦੇ ਵਿੱਚ ਆਉਣ ਵਾਲੀ ਨਦੀਨਾਂ ਦੀ ਸਮੱਸਿਆ। ਨਦੀਨਾਂ ਦੀ ਸਮੱਸਿਆ ਇਹਦੇ ਵਿੱਚ ਆਉਂਦੀ ਆ, ਪਰ ਇਹਦੇ ਵਿੱਚ ਜਿਹੜਾ ਸਭ ਤੋਂ ਖਤਰਨਾਕ ਨਦੀਨ ਮੰਨਿਆ ਜਾਂਦਾ ਉਹ ਉਹ ਅਮਰਵੇਲ ਜਾਂ ਅੰਬਰਵੇਲ, ਆਕਾਸ਼ਵੇਲ ਜਿਹਨੂੰ ਕਹਿ ਦਿੰਦੇ ਆ, ਉਹ ਹੈ। ਆਮ ਨਦੀਨ ਜਿਹੜੇ ਨੇ ਉਹ ਵਰਖਾ ਰੁੱਤ ਦੇ ਵਿੱਚ ਜ਼ਿਆਦਾ ਆਉਂਦੇ ਨੇ, ਉਦੋਂ ਉਹਨਾਂ ਨੂੰ ਕਿਸਾਨ ਵੀਰ ਕੰਟਰੋਲ ਕਰ ਸਕਦੇ ਆ, ਉਹ ਕੋਈ ਔਖਾ ਕੰਮ ਨਹੀਂ। ਪਰ ਜਦੋਂ ਤਿੰਨ ਚਾਰ ਕੁ ਸਾਲ ਬਾਅਦ ਨਾ ਇਹਦੇ ਵਿੱਚ ਅਮਰਵੇਲ ਉੱਗਦੀ ਆ। ਅਮਰਵੇਲ ਉੱਗਣੀ ਕੀ ਹੈ, ਉਹ ਬਸ ਇਹਦੇ ਬੂਟਿਆਂ ਦੇ ਉੱਤੇ ਤੁਹਾਨੂੰ ਦਿਸਣ ਲੱਗ ਜਾਂਦੀ ਆ। ਆਮ ਤੌਰ ਤੇ ਪੰਜਾਬ ਦੇ ਵਿੱਚ ਉਹ ਫਰਵਰੀ ਮਾਰਚ ਵਿੱਚ ਦਿਸਣ ਲੱਗਦੀ ਆ। ਦੋਸਤੋ, ਉਹੀ ਇਹਦੀ ਅਸਲ 'ਚ ਸਭ ਤੋਂ ਵੱਡੀ ਸਮੱਸਿਆ ਬਣ ਚੁੱਕੀ ਆ। ਬਹੁਤ ਸਾਰੇ ਲੋਕ ਸਾਡੇ ਇੱਥੇ ਦੁਆਬੇ ਵਿੱਚ ਤਾਂ ਤਾਂ ਕਰਕੇ ਹੀ ਇਹਨੂੰ ਬੀਜਣਾ ਘੱਟ ਕਰ ਗਏ, ਕਿਉਂਕਿ ਜਿਹੜੀ ਇਹ ਅੰਬਰਵੇਲ ਦੀ ਪ੍ਰੋਬਲਮ ਆ ਉਹ ਕਾਫੀ ਆਉਣ ਲੱਗ ਗਈ ਇਹਦੇ ਵਿੱਚ। ਇਹਦਾ ਹੱਲ ਜਿਹੜਾ ਨਾ, ਉਹ ਹੱਲ ਇੱਕੋ ਹੀ ਵੈਸੇ ਮੇਰੇ ਪੜ੍ਹਨ 'ਚ ਆਇਆ ਆ ਹਜੇ ਤੱਕ ਜੋ ਮੈਂ ਸਮਝ ਸਕਿਆ ਆ। ਜਿਸ ਤਰ੍ਹਾਂ ਨਾਲ ਮੰਨ ਲਓ ਵੀ ਆਹ ਇੰਨੇ ਏਰੀਏ ਦੇ ਵਿੱਚ ਚਾਰਾ ਬੀਜਿਆ ਹੋਇਆ ਹੋਵੇ, ਤਾਂ ਜਿੱਥੇ ਕਿ ਅਮਰਵੇਲ ਤੁਹਾਨੂੰ ਦਿਸ ਪੈਂਦੀ ਆ, ਤੁਸੀਂ ਓਨੇ ਏਰੀਏ ਦੇ ਵਿੱਚੋਂ ਉਹ ਪੱਠੇ ਪੱਟ ਲੈਣੇ ਨੇ। ਪੱਟ ਕੇ ਤੁਸੀਂ ਉਹਨਾਂ ਨੂੰ ਇੱਕ ਢੇਰ ਕਿਸੇ ਦੂਰ, ਮਤਲਬ ਪੱਠਿਆਂ ਤੋਂ ਲਾ ਕੇ, ਸੁੱਕੀ ਜਿਹੀ ਥਾਂ ਹੋਵੇ ਉਹ, ਤੇ ਅਮਰਵੇਲ ਅੱਗੇ ਵਧ ਨਾ ਸਕੇ, ਸੁੱਕਣ ਲਈ ਸੁੱਟ ਦਿਓ ਧੁੱਪ 'ਚ। ਉਦੋਂ ਨੂੰ ਕਾਫੀ ਗਰਮੀ ਵੱਧ ਜਾਂਦੀ ਹੁੰਦੀ ਆ ਫਰਵਰੀ ਮਾਰਚ ਦੇ ਵਿੱਚ, ਸੁੱਕ ਜਾਊਗੀ। ਫਿਰ ਤੁਸੀਂ ਉਸ ਸੁੱਕੇ ਹੋਏ ਜਿਹੜੇ ਚਾਰਾ ਹੋਊਗਾ, ਤੁਹਾਨੂੰ ਉਹਨੂੰ ਅੱਗ ਹੀ ਲਾਉਣੀ ਪੈਣੀ ਆ, ਹੋਰ ਉਹਦਾ ਕੋਈ ਹੱਲ ਜਿਹੜਾ ਆ ਉਹ ਹਜੇ ਤੱਕ ਦੇਖਣ 'ਚ ਨਹੀਂ ਆਇਆ ਹੈਗਾ। ਨਹੀਂ ਤਾਂ ਇਹ ਚੀਜ਼ ਜਿਹੜੀ ਵੱਧਦੀ ਆ ਉਹ ਇੱਕ ਸਮੱਸਿਆ ਬਣ ਜਾਂਦੀ ਆ, ਕਿਉਂਕਿ ਇਹ ਇੱਕ ਜਿਹੜੀ ਇਹੋ ਜਿਹੀ ਖਤਰਨਾਕ ਬੂਟੀ ਆ ਜਿਹੜੀ ਇਹਨਾਂ ਪੱਠਿਆਂ ਦੇ ਲਈ ਹੈਗੀ ਆ। ਪਰ ਉਹ ਆਉਂਦੀ ਤਕਰੀਬਨ ਕਹਿੰਦੇ ਆ ਵੀ ਤਿੰਨ ਚਾਰ ਸਾਲ ਬਾਅਦ ਆ, ਉਸ ਤੋਂ ਪਹਿਲਾਂ ਵੈਸੇ ਨਹੀਂ ਆਉਂਦੀ। ਪਰ ਚਲੋ, ਜੇ ਤੁਸੀਂ ਕਦੇ ਲੂਸਣ ਨਹੀਂ ਬੀਜਿਆ, ਹੁਣ ਤੁਸੀਂ ਇਹਨੂੰ ਜ਼ਰੂਰ ਬੀਜਿਓ, ਭਾਵੇਂ ਥੋੜ੍ਹੀ ਮਾਤਰਾ 'ਚ ਬੀਜੋ। ਇਹਦਾ ਬੀਜ ਦੇ ਬਾਰੇ ਜਿਹੜੀ ਹੈਗੀ ਆਪਾਂ ਦੱਸ ਦਿੱਤਾ, ਇਹਦੇ ਬਾਰੇ ਆਪਾਂ ਬਹੁਤ ਸਾਰੀਆਂ ਗੱਲਾਂ ਕਰ ਲਈਆਂ। ਹੁਣ ਤੁਹਾਡੇ ਜੇਕਰ ਕੋਈ ਸਵਾਲ ਆ ਉਹ ਤੁਸੀਂ ਕਰ ਸਕਦੇ ਕਮੈਂਟ ਸੈਕਸ਼ਨ 'ਚ। ਬਾਕੀ ਜਿਹੜੇ ਤੁਹਾਡੇ ਤਜਰਬੇ ਆ ਲੂਸਣ ਨੂੰ ਲੈ ਕੇ, ਜੇ ਕੋਈ ਬੀਜਦਾ ਆ, ਜੇ ਕਿਸੇ ਨੇ ਆਪਣੇ ਪਸ਼ੂਆਂ ਨੂੰ ਪਾਇਆ, ਉਹ ਜ਼ਰੂਰ ਸਾਡੇ ਨਾਲ ਸਾਂਝੇ ਕਰੋ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਇਸ ਚਾਰੇ ਦੇ ਬਾਰੇ ਤੁਹਾਡੇ ਤਜਰਬੇ ਜੋ ਨੇ। ਨਾਲ ਦੀ ਨਾਲ ਇਹ ਵੀਡੀਓ ਕਿੱਦਾਂ ਦੀ ਲੱਗੀ ਉਹ ਵੀ ਸਾਨੂੰ ਦੱਸਣਾ। ਤੁਹਾਡੇ ਸੁਝਾਵਾਂ ਦੀ ਸਾਨੂੰ ਉਡੀਕ ਆ ਤੇ ਉਡੀਕ ਰਹਿ ਗਈ ਤੁਹਾਡੇ ਨਵੇਂ-ਨਵੇਂ ਵਿਚਾਰਾਂ ਦੀ ਵੀ। ਹੋਰ ਤੁਸੀਂ ਕਿਸੇ ਕਿਹੜੇ ਚਾਰੇ ਦੇ ਬਾਰੇ ਗੱਲ ਕਰਨੀ ਚਾਹੋਗੇ ਜਾਂ ਪਤਾ ਕਰਨਾ ਚਾਹੁੰਦੇ, ਸਾਡੇ ਨਾਲ ਗੱਲ ਕਰ ਸਕਦੇ ਆ। ਬਹੁਤ ਸ਼ੁਕਰੀਆ। ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਵੀਡੀਓ YouTube ਤੇ ਦੇਖ ਰਹੇ ਆ ਤਾਂ ਹਾਈਪ ਵਾਲਾ ਜਿਹੜਾ ਬਟਨ ਆ ਉਹ ਜ਼ਰੂਰ ਦੱਬ ਦਿਆ ਕਰੋ, ਸਾਡੇ ਲਈ ਜ਼ਰੂਰੀ ਆ। ਤੇ ਬਾਕੀ ਚੈਨਲ ਤੇ ਜੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਸ਼ੁਕਰੀਆ। ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ, ਹਜੇ ਆਪਣੀਆਂ ਚਾਰਿਆਂ ਦੇ ਉੱਤੇ ਵੀਡੀਓ ਚੱਲ ਰਹੀਆਂ ਤੇ ਮੈਂ ਤੁਹਾਨੂੰ ਕੁਛ ਇੱਕ ਇਦਾਂ ਦੇ ਚਾਰੇ ਹਜੇ ਦੱਸਣੇ ਆ ਜਿਹੜੇ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਤੁਹਾਨੂੰ ਪਤਾ ਵੀ ਨਹੀਂਗਾ। ਦੋਸਤੋ, ਪਤਾ ਹੈਗਾ, ਪਰ ਅਸੀਂ ਭੁੱਲ ਗਏ ਆ। ਉਹ ਵਿਸਰੀਆਂ ਚੀਜ਼ਾਂ ਜਿਹੜੀਆਂ ਬਜ਼ੁਰਗ ਆਪਾਂ ਨੂੰ ਦੱਸਦੇ ਆ, ਜਿਹੜੀਆਂ ਬਜ਼ੁਰਗ ਵਰਤਦੇ ਸੀ, ਆਪਾਂ ਜ਼ਰੂਰ ਆਪਾਂ ਉਹਨਾਂ ਨੂੰ ਸਾਂਭਾਂਗੇ। ਸੋ ਦੋ ਚਾਰ ਚੀਜ਼ਾਂ ਮੈਂ ਜ਼ਰੂਰ ਦੱਸਣੀਆਂ ਨੇ, ਉਹ ਬਹੁਤ ਖਾਸ ਨੇ। ਸੋ ਜੁੜੇ ਰਹੋ PR Panjab ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।